ਵੈਗਰੂ ਜੀ ਕਾ ਖਾਲਸਾ ਸ੍ਰੀ ਵੈਗਰੂ ਜੀ ਕੀ ਫਤਿਹ ਸਿੱਖ ਕੌਮ ਜਿਹੜੀ ਪੰਜਾਬ ਦੇ ਵਿੱਚ ਜ਼ਿਆਦਾਤਰ ਵਸਦੀ ਹੈ ਤੇ ਦੁਨੀਆ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਵਸਦੀ ਹੈ ਹਿੰਦੁਸਤਾਨ ਚ ਵੀ ਸਾਰੇ ਚ ਵਸਦੀ ਹੈ ਤੇ ਇਸ ਕੌਮ ਦੀਆਂ ਕੁਰਬਾਨੀਆਂ ਵੀ ਦੇਸ਼ ਲਈ ਬਹੁਤ ਨੇ ਦੇਸ਼ ਲਈ ਵੀ ਬਹੁਤ ਨੇ ਆਪਣੇ ਪੰਜਾਬ ਲਈ ਵੀ ਬਹੁਤ ਨੇ ਪਰ ਜਿੰਨਾ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ ਜਾਂ ਜਿੰਨਾ ਇਸ ਕੌਮ ਨੇ ਦੇਸ਼ ਲਈ ਕੀਤਾ ਹੈ ਪਤਾ ਕਿਤੇ ਕੋਈ ਸਾਡੇ ਲੀਡਰਾਂ ਦੇ ਵਿੱਚ ਨੁਕਸਰਿਆ ਉਹ ਨਹੀਂ ਲੈ ਸਕੇ ਜੋ ਜ਼ਾਇਦ ਗੱਲਾਂ ਵੀ ਸਨ ਸੇਕ ਕੌਮ ਦੀ ਉਹ ਵੀ ਮਨੀਆਂ ਨਹੀਂ ਗਈਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਨੂੰ ਤਤੀਆਂ ਤਨੀਆਂ ਉੱਤੇ ਬੈਠਣਾ ਪਿਆ ਉਹ ਪੁਲਦੀਆਂ ਦੇਗਾ ਵਿੱਚ ਬੈਠਣਾ ਪਿਆ ਤਤਿਸ ਰੇਤ ਸਰ ਦੇ ਵਿੱਚ ਪਾਣੀ ਪਈ ਕੌਮ ਦੀ ਖਾਤਰ ਕਰवानी ਬਹੁਤ ਵੱਡੀ ਦੇਣੀ ਪਈ ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਨੂੰ ਸ਼ਹਾਦਤ ਦਿੱਲੀ ਦੇ ਵਿੱਚ ਜਾ ਕੇ ਇਸ ਦੇਸ਼ ਦੇ ਧਰਮ ਦੇ ਦੂਜੇ ਧਰਮ ਨੂੰ ਬਚਾਉਣ ਦੀ ਖਾਤਰ ਦੇਣੀ ਪਈ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਸਰਵਾਂਸੀ ਵਾਰ ਦਿੱਤਾ ਵੱਡੇ ਸਹਿਬ ਜਾਂਦੇ ਛੋਟੇ ਸਹਿਬ ਜਾਂਦੇ ਮਾਤਾ ਜੀ ਪਿਤਾ ਜੀ ਬਹੁਤ ਵੱਡੀਆਂ ਕੁਰਬਾਨੀਆਂ ਦਾ ਇਤਿਹਾਸ ਭਰਿਆ ਜੱਸੇ ਕੌਮ ਦਾ ਜਿਉਂਨਾ ਕੁਰਬਾਨੀਆਂ ਬਲ ਗਿਣਤੀ ਕਰੀਏ ਜਾਂ ਬੋਲੀਏ ਤਾਂ ਬਹੁਤ ਲੰਮਾ ਸਮਾਂ ਲੱਗ ਸਕਦਾ ਦੱਸਿਆ ਨਹੀਂ ਜਾ ਸਕਦੀ ਇੰਨੀ ਜ਼ਿਆਦੇ ਕੁਰਬਾਨੀਆਂ ਦੀ ਬੜੇ ਔਖੇ ਟਾਈਮ 'ਚ ਜਦੋਂ ਕਿ ਉਹਨਾਂ ਲੋਕਾਂ ਦਾ ਰਾਜ ਸੀ ਜਿਹੜੇ ਦਲੀਲ ਪੀੜ ਸੁਣਨ ਨੂੰ ਤਿਆਰ ਹੀ ਨਹੀਂ ਸੀ ਬਸ ਜਿਹੜਾ ਕੋ ਉਹਨਾਂ ਦੇ ਖਿਲਾਫ ਬੋਲਦਾ ਸੀ ਉਹਨਾਂ ਦਾ ਕਤਲਾਮ ਕਰ ਦਿਓ ਪਕਾ ਦਿਓ ਜਿਵੇਂ ਹੋ ਸਕਦਾ ਤੇ ਉਹਨਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਾਣ ਤੋਂ ਬਾਅਦ ਕਰੇ ਸਾ ਬੇਲਾ ਵੀ ਆਇਆ ਕਿ ਜਿੱਥੇ ਵੀ ਕਿਤੇ ਸਿੱਖਾਂ ਸਿੱਖ ਥ ਪਰ ਇਹ ਥੋੜਾ ਜਿਹਾ ਤੇਰ ਬੰਦਾ ਸਿੰਘ ਬਹਾਦਰ ਜੀ ਦਾ ਰਾਜ ਦੀ ਗੁਰੂ ਸਾਹਿਬ ਨੇ ਭੇਜਿਆ ਉਹਨਾਂ ਨੇ ਸਰਾਂਦ ਪੱਤੇ ਦਿੱਤੇ ਉਹਨਾਂ ਦੇ ਸੁਖ ਦਾ ਸਾਥ ਥੋੜਾ ਜਿਹਾ ਚਰ ਕੌਮ ਨੂੰ ਆਇਆ ਪਰ ਉਹ ਵੀ ਬੜਾ ਥੋੜਾ ਸਾ ਪਾਸੀ ਉਸ ਤੋਂ ਬਾਅਦ ਤਾਂ ਸਿੱਖਾਂ ਦੇ ਉੱਤੇ ਸਮਝ ਲਓ ਕਿਸੇ ਦਾ ਦਿੱਤਾ ਦਾ ਪਹਾੜ ਹੀ ਟੁੱਟ ਪਿਆ ਵੱਡੇ ਕਲੂ ਕਰੇ ਛੋਟੇ ਕਲੂ ਕਰੇ ਜਿੱਥੇ ਸਿੱਖ ਜਾਉਂਦਾ ਸਿਰ ਵੱਢ ਲਿਓ ਪੈਸੇ ਲੈ ਲਓ ਇੱਥੋਂ ਤੱਕ ਕਿ ਲੜਕੀਆਂ ਦੇ ਸਿਰ ਵੱਢ ਕੇ ਵੀ ਲੋਕਾਂ ਨੇ ਪੈਸੇ ਲੈਂਦੇ ਰਹੇ ਉਸ ਵੇਲੇ ਮੁਗਲ ਹਾਕਮਤ ਹੋ ਸੋ ਮੇਰਾ ਕਹਿਣ ਦਾ ਭਾਵ ਹੈ ਕਿ ਬਹੁਤ ਔਖਾ ਸਮਾਂ ਸੀ ਉਹਨਾਂ ਸਮਾਂ 'ਚ ਸਿੱਖਾਂ ਨੂੰ ਰੋਕੇ ਰਹਿਣਾ ਕੋਈ ਟਿਕਾਣਾ ਨਹੀਂ ਸੀ ਪੱਕਾ ਪਰ ਫਿਰ ਵੀ ਗੁਰੂ ਗੁਰੂ ਘਰ ਨਾਲ ਜੁੜੇ ਰਹੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜੇ ਰਹੇ ਤੇ ਗੁਰੂ ਆਪ ਕਿਰਪਾ ਕਰਕੇ ਉਹਨਾਂ ਨੂੰ ਬਚਾਉਂਦੇ ਰਹੇ ਇੰਨੇ ਤਸ਼ੱਦਦ ਮੈਨੂੰ ਨਹੀਂ ਲੱਗਦਾ ਜੱਹੁਦੀਆਂ ਨੇ ਚੱਲੇ ਆ ਪਰ ਜੱਹੁਦੀਆਂ ਤੋਂ ਵੀ ਵੱਧ ਜਿਹੜੇ ਤਸ਼ੱਦਦ ਹੈ ਜਿਨ੍ਹਾਂ ਕਰਵਾਨੀਆਂ ਕੀਤੀਆਂ ਨੇ ਤੋਂ ਸਿੱਖਾਂ ਨੇ ਕੀਤੀਆਂ ਇਹ ਏਡੀ ਬਹਾਦਰ ਕੌਮ ਆ ਫਿਰ ਬਿਸਲਾ ਹੋ ਜਾਂ ਬਿਸਲਾ ਤੋਂ ਬਾਅਦ ਮਹਾਰਾਜ ਰਣਜੀਤ ਸਿੰਘ ਦਾ ਰਾਜ ਆਇਆ 40 ਵਰਿਆਂ ਦਾ ਰਾਜ ਉਹ ਬਹੁਤ ਵਧੀਆ ਤੇ ਮਿਸਾਲੀ ਰਾਜ ਸੀਗਾ ਪਰ ਸਿੱਖਾਂ ਦੀ ਬਦਕਿਸਮਤੀ ਕਹਿ ਲਓ ਜਾਂ ਮਹਾਰਾਜੇ ਤੋਂ ਕਿਤੇ ਨਾ ਕਿਤੇ ਗਲਤੀ ਤਾਂ ਹੋਈ ਹੈ ਜਿਹੜਾ ਕਿ ਉਸ ਐਡੇ ਸ਼ਕਤੀਸ਼ਾਲੀ ਰਾਜ ਨੂੰ ਜਿੱਤੋ ਅੰਗਰੇਜ਼ ਵੀ ਡਰਦੇ ਸੀ ਅੰਗਰੇਜ਼ ਵੀ ਰੇੜੇ ਲੱਗਣ ਨੂੰ ਤਿਆਰ ਨਹੀਂ ਸੀ ਉੱਥੇ ਕੋਈ ਆਪਣਾ ਜੋਗ ਬਾਰਸ ਆਪਣੇ ਜਉਂਦੇ ਜਉਂਦਿਆਂ ਪੈਦਾ ਨਹੀਂ ਕਰ ਸਕੇ ਡੋਗਰੇ ਹਾਵੀ ਹੋ ਗਏ ਉਸ ਦੇ ਉੱਤੇ ਤੇ ਡੋਗਰਿਆਂ ਨੇ ਸਾਰਾ ਹੀ ਉਹ ਰਾਜ ਜਿਹੜਾ ਐਡਾ ਸ਼ਕਤੀਸ਼ਾਲੀ ਰਾਜ ਸੀ ਜੀ ਤੋ ਦੁਨੀਆ ਦੀ ਸਭ ਤੋਂ ਤਕੜੀ ਕੌਮ ਅੰਗਰੇਜ਼ ਵੀ ਡਰਦੀ ਸੀ ਉਹ ਰਾਜ 8-10 ਸਾਲਾਂ ਦੇ ਵਿੱਚ ਬਿਲਕੁਲ ਮਿੱਟੀ ਚ ਮਿਲ ਗਿਆ ਤੇ ਸਾਡਾ ਪੰਜਾਬ ਹੈ ਜਿਹੜਾ ਇਹ ਵੀ ਅੰਗਰੇਜ਼ਾਂ ਦੇ ਰਾਹ ਗੁਲਾਮ ਹੋ ਗਿਆ ਫਿਰ ਅਸੀਂ ਫੇਰ ਲੱਗੇ ਰਹੇ ਦੇਸ਼ ਦੀ ਖਾਤਰ ਕੁਰਬਾਨੀਆਂ ਕਰਨ ਦੇ ਲਈ ਅੰਗਰੇਜ਼ਾਂ ਨਾਲ ਵੀ ਲੜਦੇ ਰਹੇ ਹਾਲਾਂਕਿ ਅੰਗਰੇਜ਼ਾਂ ਨੇ ਸੁਖ-ਸੂਲਤਾ ਚਾਰੇ ਦਿੱਤੀਆਂ ਸਿੱਖਾ ਕੌਮ ਨੂੰ ਸੁਖ-ਸੂਲਤਾ ਵੀ ਦਿੱਤੀ ਅਜਿਵੇਂ ਇਹਨਾਂ ਦੇ ਬਰਭੇ ਵੀ ਦਿੱਤੇ ਫਾਇਦੇ ਵਿੱਚ ਭਾਗੀ ਵੀ ਦਿੱਤੀ ਹੋਰ ਥਾਂ ਵੀ ਕੀਤਾ ਕਾਫੀ ਵੱਡੇ ਉਹਦੇ ਵੀ ਸਿੱਖ ਕੌਮ ਨੂੰ ਦਿੱਤੇ ਗਏ ਪਰ ਸਿੱਖ ਕੌਮ ਕਿਉਂਕਿ ਆਜ਼ਾਦੀ ਦੇ ਪ੍ਰਵਾਨੇ ਸੀ ਇਹਨਾਂ ਨੂੰ ਆਜ਼ਾਦੀ ਦਾ ਬਹੁਤ ਚਾਹ ਸੀ ਇਸ ਦੇਸ਼ ਦੀ ਆਜ਼ਾਦੀ ਲਈ ਵੀ ਬਹੁਤ ਵੱਡੀਆਂ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਜੇ 100 ਬੰਦਾ ਫਾਸੀ ਚੜਿਆ ਤਾਂ ਸਮਝ ਲਓ ਵੀ ਅਸੀਂ ਸਿੱਖ ਜਿਹੜੇ ਨੇ ਜਾਂ ਪੰਜਾਬੀ ਜਿਹੜੇ ਨੇ ਜੇ ਜ਼ਿਆਦਾ ਤਾਂ ਕੁਰਕ ਹੋਈਆਂ ਤਾਂ ਉਹ ਵੀ ਪੰਜਾਬੀਆਂ ਦੀਆਂ ਹੋਣ ਜਾਣੀਆਂ ਤੇ ਜੇ ਵੰਡ ਦਾ ਨਕਸਾਰ ਹੋਇਆ ਦੇਸ਼ ਦੀ ਦਾ ਉਹਦਾ ਵੀ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਪੰਜਾਬੀਆਂ ਨੂੰ ਤੇ ਸਿੱਖ ਭਾਈਚਾਰੇ ਨੂੰ ਹੋਇਆ ਸੋ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਵੀ ਇਹਨਾਂ ਦਾ ਕੋਈ ਮੁੱਲ ਨਹੀਂ ਪਿਆ ਜੇ ਇਧਰ ਲੈ ਕੇ ਪਾਸੇ ਆਏ ਤੇ ਇੱਥੇ ਵੀ ਜਿਹੜੀ ਗਵਰਨਮੈਂਟ ਬਣ ਗਈ ਉਹ ਵੀ ਕਿਸੇ ਦੇ ਫਿਰ ਮੇਰੇ ਗੱਲ ਉਹੀ ਆਉਂਦੀ ਹੈ ਵੀ ਜਾਂ ਤਾਂ ਸਾਡੇ ਲੀਡਰ ਸਾਹਿਬਾਨ ਤੋਂ ਕਿਤੇ ਨਾ ਕਿਤੇ ਕੋਈ ਕਮੀ ਰਹੀ ਹੈ ਜੋ ਉਸੇ ਆਪਣੀ ਗੱਲ ਸਮਝਾਉਣ ਦੇ ਵਿੱਚ ਠੀਕ ਨਹੀਂ ਬੈਠੇ ਜਾਂ ਅਸੀਂ ਜਾਦੇ ਲੜਾਈਆਂ ਝਗੜਿਆਂ ਦੇ ਵਿੱਚ ਹੀ ਵਿਸ਼ਵਾਸ ਰੱਖਿਆ ਅਸੀਂ ਬੈਠ ਕੇ ਗੱਲਬਾਤ ਕਰਨ ਦੇ ਤੌਰ ਤੇ ਕਿਸੇ ਮੌਕੇ ਤੇ ਕਾਮਯਾਬ ਨਹੀਂ ਹੋ ਸਕੇ ਕਿਸੇ ਗੱਲ ਤੇ ਜਿਹੜੀ ਸਾਡੀ ਜਿੰਨੀ ਸਾਡੀ ਕੁਰਬਾਨੀ ਸੀ ਜਿੰਨਾ ਅਸੀਂ ਕੀਤਾ ਸੀ ਉਹਦਾ ਭੋਰਾ ਬੋਲਣੀ ਪਿਆ ਬਲਕਿ ਇੱਥੇ ਵੀ ਹੋਊਗੀ ਗੱਲਾਂ ਫੇਰ ਸਾਡੇ ਨਾਲ ਸ਼ਕਤੀਆਂ ਹੋਣੀਆਂ ਸ਼ੁਰੂ ਹੋ ਗਈਆਂ ਪੰਜਾਬੀ ਸੂਬਾ ਮੰਗਿਆ ਉਹਨੂੰ ਵੀ ਸਿਕਸਟੇਡ ਦਾ ਰਾਹ ਦੇ ਦਿੱਤਾ ਗਿਆ ਸਾਰੇ ਸੂਬਿਆਂ ਕੋਲੇ ਰਾਜਧਾਨੀ ਆਵਦੀ ਰਹਿੰਦੀ ਹੁੰਦੀ ਆ ਪਰ ਸਾਡੀ ਰਾਜਧਾਨੀ ਵੀ ਕੋਲੀ ਪਾਣੀ ਵੀ ਕੋਲਿਆ ਪੰਜਾਬੀ ਬੋਲ ਦੇ ਇਲਾਕੇ ਵੀ ਕੋਲੇ ਬੜੀ ਲੰਮਾ ਸੰਘਰਸ਼ ਕਰਨਾ ਪਿਆ ਪੰਜਾਬੀ ਸੂਬਾ ਲੈਣ ਦੀ ਖਾਤਰ ਜਾ ਹਾਲਾਂਕਿ ਬੋਲੀ ਦੇ ਆਧਾਰ ਤੇ ਸੂਬਾ ਸੀ ਕੋਈ ਸਿੱਖ ਸੂਬਾ ਨਹੀਂ ਸੀ ਮੰਗਦੇ ਬੋਲੀ ਦੇ ਆਧਾਰ ਤੇ ਪੰਜਾਬੀ ਸੂਬਾ ਮੰਗਦੇ ਸੀ ਉਹਦੇ ਚ ਹੀ ਬੜੀਏ ਕਰਵਾਦੀਆਂ ਕਰਨੀਆਂ ਬੜਾ ਔਖੇ ਸਮੇਂ ਆਏ ਫਿਰ ਆਪਣੇ ਹੱਕਾਂ ਦੇ ਲਈ ਫਿਰ ਵੀ ਕਿਉਂਕਿ ਸਿੱਖ ਕੌਮ ਜਾਂ ਪੰਜਾਬੀ ਟਿਕਦੇ ਨਹੀਂ ਹੈਗੇ ਆਪਣੇ ਹੱਕਾਂ ਲਈ ਲੜਦੇ ਰਹੇ ਫਿਰ ਇਹ ਜਿਹੀਆਂ ਸਥਿਤੀਆਂ ਵੀ ਆਈਆਂ ਪੰਜਾਬ ਦੇ ਵਿੱਚ ਫੌਜ ਦਾ ਹਮਲਾ ਹੋਇਆ ਗੁਰੂ ਘਰਾਂ ਦੇ ਉੱਤੇ ਫੌਜ ਦੇ ਹਮਲੇ ਹੋਏ ਖਾਲਸਾ ਘਟਾਤਾ ਫੌਜ ਨੇ ਫਿਰ ਬਹੁਤ ਵੱਡਾ ਨੁਕਸਾਨ ਹੋਇਆ ਇੰਦਰਾਗਾਦੀ ਮਾਰੀ ਗਈ ਫਿਰ ਦਿੱਲੀ ਦੇ ਵਿੱਚ ਸਿੱਖਾਂ ਦਾ ਬਹੁਤ ਵੱਡੇ ਪੱਧਰ ਤੇ ਇਕਤਲਾਫ ਕੀਤਾ ਗਿਆ ਮੇਰਾ ਕਹਿਣ ਦਾ ਭਾਵ ਵੀ ਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਕਰਦੀਆਂ ਇੰਨੀਆਂ ਕੁਰਬਾਨੀਆਂ ਕਰਦੀਆਂ ਸ਼ੁਰੂ ਤੋਂ ਲੈ ਕੇ ਪਤਾ ਨਹੀਂ ਕਿਉਂ ਅਸੀਂ ਕੋਈ ਸਹੀ ਜਿਹੜੀ ਚੀਜ਼ ਸਾਡੀ ਜੋ ਸਾਡਾ ਹੱਕ ਬਣਦਾ ਸੀ ਸਿਆ ਅਸੀਂ ਉਹ ਲੈਂਡ ਦੇ ਵਿੱਚ ਕਾਬਜਾ ਨਾ ਹੋਣ ਹੋਣ ਤੇ ਅਸੀਂ ਇਕੱਠੇ ਨਹੀਂ ਹੋਏ ਪਤਾ ਨਹੀਂ ਸਾਡਾ ਕਿਤੇ ਨਾ ਕਿਤੇ ਅਸੀਂ ਮਾਰਕ ਜਰੂਰ ਖਾਂਦੇ ਰਹੇ ਇਸ ਗੱਲ ਦੇ ਵਿੱਚ ਨਹੀਂ ਤਾਂ ਸਾਡਾ ਜਿੰਨਾ ਅਸੀਂ ਕਰਵਾਨੀਆਂ ਕੀਤੀਆਂ ਚਾਹੇ ਦੇਸ਼ ਦੀ ਫੌਜ ਦੇ ਵਿੱਚ 1971 ਦੀ ਜੰਗ ਸੀ ਚਾਹੇ 65 ਦੀ ਜੰਗ ਸੀ ਚਾਹੇ ਬਾੜ ਦੀ ਜੰਗ ਸੀ ਉਹਦੇ ਚ ਵੱਡੀਆਂ ਕਰਵਾਨੀਆਂ ਸੇਕ ਆਉਂਦੀਆਂ ਨੇ ਪੰਜਾਬੀਆਂ ਦੀਆਂ ਨੇ ਉਹਦੇ ਚ ਵੀ ਜ਼ਿਆਦੇ ਪਰ ਸਾਨੂੰ ਹੱਕ ਫੇਰਨਾ ਮਿਲੇ ਜੇ ਦੇਸ਼ ਭੁੱਖਾ ਮਰਦਾ ਸੀ ਰਾਜ ਇੰਨਾ ਪੈਦਾ ਕਰਕੇ ਸੀ ਦਿੱਤਾਜ ਵੀ ਦੇ ਰਹੇ ਆ ਸਾਰੇ ਮੁਲਕ ਦਾ ਢਿੱਡ ਵੀ ਭਰ ਦਿਆ ਤੇ ਵਾਫਰ ਵੀ ਕਰਤਾ ਸੀ ਨਾਲ ਪਰ ਉਹਦਾ ਵੀ ਸਾਨੂੰ ਕੋਈ ਪੂਰਾ ਮੁੱਲ ਨਹੀਂ ਮਿਲਦਾ ਵੀ ਜਾਂ ਸਾਡੀ ਕੋਈ ਇੱਜ਼ਤ ਮਾਰ ਨਹੀਂ ਉਸ ਗੱਲ ਦੇ ਹੁੰਦਾ ਕਿ ਦੇਸ਼ ਲਈ ਇੰਨਾ ਕੁਝ ਕਰਦੇ ਨੇ ਸੋ ਮੈਂ ਇੱਥੇ ਫਿਰ ਉਹੀ ਗੱਲ ਆਉਂਦੀ ਹੈ ਕਿ ਕਿਤੇ ਨਾ ਕਿਤੇ ਪ੍ਰੋਬਲਮ ਤਾਂ ਹੈ ਜੇ ਤਾਂ ਦੇਸ਼ ਦੇ ਹਾਕਮ ਹੀ ਸਾਨੂੰ ਚੰਗਾ ਨਹੀਂ ਸਮਝਦੇ ਤੇ ਜੇ ਦੇਸ਼ ਦੇ ਹਾਕਮਾਂ ਤੋਂ ਅਸੀਂ ਆਪਣੀ ਗੱਲ ਬਣਾਉਣ ਦੇ ਵਿੱਚ ਸਮਰਥ ਨਹੀਂ ਹੈਗੇ ਕਿਤੇ ਨਾ ਕਿਤੇ ਸਾਡੇ 'ਚ ਕਮੀਆਂ ਨੇ ਅਸੀਂ ਉਹ ਗੱਲ ਜਿਹੜੀ ਕਿ ਬੜੇ ਪਿਆਰ ਨਾਲ ਬੈਠ ਕੇ ਕੀਤੀ ਜਾ ਸਕਦੀ ਹੈ ਸਮਝਾਈ ਜਾ ਸਕਦੀ ਹੈ ਸਾਰੇ ਇਕੱਠੇ ਹੋ ਕੇ ਜਿਹੜੇ ਪੰਜਾਬ ਦੇ ਹੱਕ ਆ ਜਿਸੇ ਕੌਮ ਦੇ ਹੱਕ ਆ ਉਹਨਾਂ ਨੂੰ ਤਾਂ ਸਾਰੇ ਇਕੱਠੇ ਹੋ ਕੇ ਅਸੀਂ ਸਾਰੇ મતਭੇਦ ਭੁਲਾ ਕੇ ਇੱਕ ਦੂਜੇ ਨੂੰ ਉਹ ਜਾ ਕੇ ਗੱਲ ਤਾਂ ਕਰ ਸਕਦੇ ਆ ਤਾਂ ਕਿ ਉਹਨਾਂ ਹਾਕਮ ਨੂੰ ਅਸੀਂ ਮਜਬੂਰ ਕਰ ਦਈਏ ਉਹਨਾਂ ਨੂੰ ਜਿਹੜੀਆਂ ਸਾਡੀਆਂ ਜਾਇਜ਼ ਗੱਲਾਂ ਉਹ ਮੰਨਣੀਆਂ ਪੈਣ ਕਿ ਗਬੋਧੀਆਂ ਗੱਲਾਂ ਜਾਇਜ਼ ਨਹੀਂ ਬੋਟੀਆਂ ਗੱਲਾਂ ਜਾਇਜ਼ ਨੇ ਉਹ ਮੰਨ ਲਈਆਂ ਪੈ ਤੇ ਪਰ ਕਿਉਂ ਅਸੀਂ ਪਤਾ ਨਹੀਂ ਕਿਉਂ ਲੜਨ ਦੇ ਵਿੱਚ ਅਸੀਂ ਜ਼ਿਆਦਾ ਵਿਸ਼ਵਾਸ ਰੱਖਦੇ ਹਾਂ ਝਗੜਾ ਦੇ ਵਿੱਚ ਅਸੀਂ ਕਹਿੰਦੇ ਵੀ ਕੋਈ ਨਾ ਕੋਈ ਮੋਰ ਚਾਲ ਆ ਤਾ ਕਰਦੇ ਕੁਝ ਕਰ ਲਿਆ ਕਦੇ ਕੁਝ ਕਰ ਲਿਆ ਪਰ ਪ੍ਰਾਪਤ ਨਹੀਂ ਹੋਇਆ ਸੱਚੀ ਗੱਲ ਤਾਂ ਇਹ ਸਿੱਖ ਕੌਮ ਨੇ ਜਿੰਨੀਆਂ ਕਰਵਾਉਣੀਆਂ ਕੀਤੀਆਂ ਪ੍ਰਾਪਤੀ ਸਾਡੀ ਬਹੁਤ ਘੱਟ ਹੈ ਘੱਟ ਕੇ ਨਾਮਾਤਰੀ ਹੈ ਤੇ ਸਿਆਣੇ ਕਹਿੰਦੇ ਆ ਲੀਡਰ ਸਿਆਣਾ ਕੌਮ ਦਾ ਉਹ ਹੀ ਹੁੰਦਾ ਜਿਹੜਾ ਪ੍ਰਾਪਤੀਆਂ ਵਧ ਕਰਕੇ ਦੇਵੇ ਤੇ ਨੁਕਸਾਨ ਕੌਮ ਦਾ ਘੱਟ ਕਰਾਵੇ ਪਰ ਸਾਡੇ ਲੀਡਰਾਂ ਨੇ ਕੌਮ ਦਾ ਨੁਕਸਾਨ ਜ਼ਿਆਦਾ ਕਰਾਇਆ ਹੈ ਦੀ ਪ੍ਰਾਪਤੀਆਂ ਸਾਡੀਆਂ ਕੋਈ ਹੈ ਹੀ ਨਹੀਂ ਜੇ ਅਸੀਂ ਸੱਚ ਕਹੂੰ ਤਾਂ ਕੋਈ ਪ੍ਰਾਪਤੀਆਂ ਹੈ ਹੀ ਨਹੀਂ ਇਸੇ ਕਰਕੇ ਸਾਡੇ ਲੋਕ ਅੱਜ ਬਦੇਸ਼ਾਂ ਨੂੰ ਜਾਣ ਲੱਗੇ ਕੋਈ ਕੈਨੇਡਾ ਕੋਸਟੇਆ ਲੀਆ ਕੋ ਮੀਕਾ ਪਹਿਲਾਂ ਤੁਰੀ ਜਾਣ ਕਾਫੀ ਚਿਰ ਤੋਂ ਅੰਗਰੇਜ਼ਾਂ ਵਾਲੇ ਤੋਂ ਲੱਗੇ ਸੀ ਜਾਂ ਪਰ ਹੁਣ ਤਾਂ ਬੜੇ ਜੋਰ ਨਾਲ ਇਸ ਪੰਜਾਬ ਦੇ ਵਿੱਚੋਂ ਲੋਕ ਕਿੱਛ ਕਰ ਰਹੇ ਨੇ ਸੋ ਇਹ ਸਾਡੇ ਵਾਸਤੇ ਸਾਰਿਆਂ ਵਾਸਤੇ ਚਿੰਤਾ ਦਾ ਵਿਸ਼ਾ ਹੈ ਹੁਣ ਪ੍ਰਧਾਨ ਮੰਤਰੀ ਜੀ ਮੋਦੀ ਸਾਹਿਬ ਆਏ ਨੇ ਪਹਿਲਾਂ ਵੀ ਪ੍ਰਧਾਨ ਮੰਤਰੀ ਆਏ ਨੇ ਇਹ ਨਹੀਂ ਮੈਂ ਕਹਿੰਦਾ ਹੋ ਸਕਦਾ ਪ੍ਰਧਾਨ ਮੰਤਰੀ ਜੀ ਗੱਲ ਸੁਣਦੇ ਅਸੀਂ ਸੁਣਾ ਨਹੀਂ ਸਕੇ ਉਹਨਾਂ ਇਹਨਾਂ ਦੇ ਮਨ ਦੇ ਵਿੱਚ ਭਾਵੇਂ ਇਹ ਗੱਲ ਮੇਰੇ ਲੋਕਾਂ ਨੂੰ ਠੀਕ ਨਾ ਲੱਗੇ ਕਈ ਬੰਦਿਆਂ ਨੂੰ ਬੁਰੀ ਲੱਗੇਗੀ ਸ਼ਾਇਦ ਗੱਲ ਕਿਉਂਕਿ ਕਈਆਂ ਦੀ ਸੋਚ ਹੀ ਇਹ ਜਿਹੀ ਹੁੰਦੀ ਹੈ ਪਰ ਸਾਨੂੰ ਬੈਠ ਕੇ ਮੋਦੀ ਸਾਹਿਬ ਨਾਲ ਬੈਠ ਕੇ ਜੋ ਸਾਡੇ ਮਸਲੇ ਨੇ ਉਹ ਪਿਆਰ ਨਾਲ ਬੈਠ ਕੇ ਉਹਨਾਂ ਨੂੰ ਉਹਨਾਂ ਦੇ ਕੋਲ ਰੱਖਨੇ ਚਾਹੀਦੇ ਨੇ ਤੇ ਉਹਨਾਂ ਤੋਂ ਸਾਨੂੰ ਕੋਸ਼ਿਸ਼ ਹੈ ਮੰਨੋਣੇ ਚਾਹੀਦੇ ਨੇ ਤੇ ਮੈਨੂੰ ਆਸ ਹੈ ਕਿ ਇਹਨਾਂ ਦਰਿਆਦਿਲ ਪ੍ਰਧਾਨ ਮੰਤਰੀ ਹੈ ਇਹ ਮੰਨ ਸਕਦਾ ਹੈ ਕਈ ਗੱਲਾਂ ਇਹਨਾਂ ਨੇ ਚੰਗੀਆਂ ਕੀਤੀਆਂ ਨੇ ਜਿਵੇਂ ਕਰਤਾਰਪੁਰ ਦਾ ਲਾਂਘਾ ਖਲਾਕ ਕੇ ਦਿੱਤਾ ਤੇ ਸultanpur Lodhi ਸੀਗਾ ਸਾਡਾ ਚਹੇ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਵਾਹ ਰਾਜ ਦਾ ਦਿਨ ਮਨਾਇਆ ਸੀਗੇ 450 ਆ 350 ਸਾਲਾਂ ਤੇ ਚਹੇ Sultanpur Lodhi ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਬਨਾਇਆ ਸੀਗਾ ਕਿ ਸਾਰਿਆਂ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਗੁਰ ਕੋਈ ਵੀ ਦਿਨ ਦਿਹਾੜਾ ਆਉਂਦਾ ਉਹ ਗੁਰੂ ਘਰ ਜਾਣਾ ਭੁੱਲਦੇ ਨਹੀਂ ਜਾਂਦੇ ਨੇ ਗੁਰੂ ਘਰ ਜਾ ਕੇ ਸਵੇਰ ਇਕੱਲੇ ਇਕੱਲੇ ਆਪਣਾ ਮੱਥਾ ਟੇਕਦੇ ਨੇ ਤੇ ਮੈਨੂੰ ਬੜੀ ਖੁਸ਼ੀ ਹੋਈ ਹੁਣ ਜਦੋਂ ਪਟਨਾ ਸਾਹਿਬ ਗਏ ਨੇ ਉਹਨਾਂ ਦੇ ਉੱਤੇ ਬੜੀ ਕੇਸਰੀ ਦਸਤਾਰ ਸਜਾਈ ਹੈ ਤੇ ਲੰਗਰ ਦੇ ਵਿੱਚ ਜਾ ਕੇ ਸੇਵਾ ਕੀਤੀ ਰੋਟੀ ਬਣਾਉਣ ਦੀ ਸੇਵਾ ਕੀਤੀ ਸਬਜੀ ਬਣਾਉਣ ਦੀ ਸੇਵਾ ਕੀਤੀ ਵਰਤੌਣ ਦੀ ਸੇਵਾ ਕੀਤੀ ਯਾਰੋ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਕਿ ਆਪਣੇ ਆਪ ਨੂੰ ਬਹੁਤ ਹੀ ਖੱਬੀਖਾਨ ਕਰਾਉਂਦਾ ਹੈ ਬਹੁਤ ਤਕੜਾ ਪ੍ਰਧਾਨ ਮੰਤਰੀ ਕਿਹਾ ਤੇ ਹੈ ਵੀ ਅੱਜ ਦੀ ਘੜੀ ਦੇ ਵਿੱਚ ਦੁਨੀਆ ਦੇ ਗਿਰਮੇ ਚੁੜਨੇ ਜਿਹੜੇ ਦੇਸ਼ ਆ ਉਹਨਾਂ ਚ ਇੱਕ ਤਾਕਤਵਰ ਪ੍ਰਧਾਨ ਮੰਤਰੀ ਹੈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਕਿਉਂ ਤੁਹਾਡੇ ਗੁਰੂ ਘਰ ਆ ਕੇ ਜਿਹੜੀ ਛੋਟੀ ਜੀ ਕੌਮ ਆ ਆਪਾਂ ਉਹਦੇ ਨਾਲ ਵੀ ਖੜਨ ਨੂੰ ਤਿਆਰ ਉਹਦੇ ਗੁਰੂ ਘਰ ਦੇ ਵਿੱਚ ਆ ਕੇ ਉਹ ਲੰਗਰ ਦੀ ਸੇਵਾ ਕਰਦਾ ਜਿਹਦੇ ਨਾਲ ਦੁਨੀਆ ਦੇ ਵਿੱਚ ਤੁਹਾਡੇ ਲੰਗਰ ਦੀ ਮਹੱਤਤਾ ਵੱਧਦੀ ਹੈ ਦੁਨੀਆ ਦੇ ਵਿੱਚ ਗੱਲ ਜਾਂਦੀ ਹੈ ਤੁਹਾਡੀ ਵੀ ਆਪ ਦੇਖੋ ਜੀ ਭਾਰਤ ਦਾ ਪ੍ਰਧਾਨ ਮੰਤਰੀ ਬੋਦੀ ਸਾਹਿਬ ਉਹ ਲੰਗਰ ਵਰਤਾਇਆ ਜਾਂਦਾ ਹੈ ਸਬਜ਼ੀ ਬਣਾਈ ਜਾਂਦਾ ਹੈ ਰੋਟੀਆਂ ਬਣਵਾਈ ਜਾਂਦਾ ਹੈ ਇਹ ਕਿੰਨੀ ਵੱਡੀ ਗੱਲ ਹੈ ਜੇਕਰ ਦੁਨੀਆ ਵਿੱਚ ਜਾਏਗਾ ਕਿਵੇਂ ਤੁਹਾਡਾ ਮਾਨ ਸਤਕਾਰ ਉਹਨਾ ਦੇਸ਼ਾਂ ਵਿੱਚ ਵੀ ਵਧੇਗਾ ਕਿ ਉਹਨਾਂ ਦੇ ਲੰਗਰ ਦੀ ਇੰਨੀ ਵੱਡੀ ਮਹੱਤਤਾ ਹੈ ਇਹਨਾਂ ਦੇ ਗੁਰੂ ਘਰ ਦੀ ਇੰਨੀ ਵੱਡੀ ਮਹੱਤਤਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਵੀ ਝੁਕਦਾ ਉੱਥੇ ਜਾ ਕੇ ਮੈਨੂੰ ਲੱਗਦਾ ਹੋਰ ਨਹੀਂ ਕਿਤੇ ਜਾ ਕੇ ਇਹ ਨਾ ਕਰਦਾ ਜਿੱਦਾਂ ਇਹ ਆਪਣੇ ਕੀਤਾ ਸੋ ਇਸ ਕਰਕੇ ਕੋਈ ਇਹ ਨਹੀਂ ਕਿ ਆਪਣੀਆਂ ਵੋਟਾਂ ਜ਼ਿਆਦਾ ਨਹੀਂ ਕਿ ਉਹਨੂੰ ਵੋਟਾਂ ਦਾ ਲਾਲਚ ਆ ਆਪਣੀ ਤਾਂ ਵੋਟਾਂ ਕੁਝ ਵੀ ਨਹੀਂ ਹੈਗੀਆਂ ਕੋਈ ਗਿਣਤੀ ਚ ਨਹੀਂ ਹੁੰਦੀ ਕਿਸੇ ਤੇ ਨਾ ਕਿਹੜਾ ਆਪਾਂ ਕਿਹੜੇ ਇਕੱਠੇ ਪਾਉਣੇ ਆਪ ਤਾਂ ਪਤਾ ਨਹੀਂ ਕੋਈ ਕਿਤੇ ਤਾਂ ਲੱਗੂ ਕਿਤੇ ਪਾਉਂਦਾ ਸੋ ਇਸ ਕਰਕੇ ਵੇਲਾ ਹੁਣ ਵੇਲਾ ਸਾਰੇ ਆਪ ਆਪਣਾ ਰੱਖੋ ਪਾਰਟੀਆਂ ਜਿਹੜੀਆਂ ਮਰਜ਼ੀ ਰੱਖੋ ਜਿੱਥੇ ਮਰਜ਼ੀ ਰਹੋ ਕੋ ਪਰ ਜਿਹੜੇ ਕੋਈ ਪੰਜਾਬ ਦੇ ਮਸਲੇ ਨੇ ਸਿੱਖ ਕੌਮ ਦੇ ਮਸਲੇ ਨੇ ਬੜੇ ਗੰਭੀਰ ਮਸਲੇ ਨੇ ਕਿਸੇ ਇੱਕ ਕੌਮ ਦੇ ਪੰਜਾਬ ਦੇ ਪਾਣੀ ਦਾ ਮਸਲਾ ਹੈ ਚੰਡੀਗੜ੍ਹ ਦਾ ਮਸਲਾ ਹੈ ਨਾਲ ਸਿੱਖ ਕੌਮ ਦੇ ਮਸਲੇ ਨੇ ਸ਼੍ਰੋਮਣੀ ਕਮੇਟੀ ਦੇ ਮਸਲੇ ਨੇ ਗੁਰੂ ਘਰਾਂ ਦੇ ਮਸਲੇ ਨੇ ਉਹ ਸਾਰੇ ਆਓ ਬੈਠ ਕੇ ਉਹਦੇ ਕੋਲੇ ਰੱਖ ਕੇ ਪਿਆਰ ਦੇ ਨਾਲ ਮੈਨੂੰ ਲੱਗਦਾ ਕਿ ਜੇ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਉੱਚ ਪੱਧਰੀ ਕਮੇਟੀ ਬਣਾ ਕੇ ਜਿਹਦੇ ਸਾਰਿਆਂ ਨੂੰ ਸਤਿਕਾਰ ਦੇਈਏ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਤੇ ਮੈਨੂੰ ਲੱਗਦਾ ਇਹ ਪ੍ਰਾਪਤੀ ਆਪਾਂ ਨੂੰ ਹੋ ਸਕਦੀ ਹੈ ਇਹ ਛੜਦੀ ਗਏ ਕਿ ਮੈਂ ਪ੍ਰਾਪਤੀ ਕਰਾਈ ਹੈ ਜਾਂ ਉਹਨੇ ਕਰਾਈ ਹੈ ਇੱਕ ਅਗੇ ਸਾਰੀ ਸਿੱਖ ਕੌਮ ਦੀ ਪ੍ਰਾਪਤੀ ਹੋਊਗੀ ਸਾਰੇ ਪੰਜਾਬੀਆਂ ਦੀ ਪ੍ਰਾਪਤੀ ਹੋਊਗੀ ਸਾਰਿਆਂ ਨੂੰ ਨਾਲ ਲੈ ਕੇ ਜੀ ਮੋਦੀ ਸਾਹਿਬ ਕੋਲੇ ਚੱਲ ਗਏ ਉਹਨਾਂ ਨੂੰ ਬਿਲੀਵ ਦਾ ਬਿਠਾ ਕੇ ਗੱਲ ਕਰੀ ਜਿਵੇਂ ਸਹਿਬਜ਼ਾਦਿਆਂ ਦਾ ਵੀ ਛੋਟਿਆਂ ਦਾ ਵੀਰ ਬਾਦ ਦੇ ਉਸ ਉਹਨਾਂ ਨੇ ਸਾਰੇ ਦੇਸ਼ ਦੇ ਵਿੱਚ ਬਣਾਇਆ ਕਿੰਡੀ ਵੱਡੀ ਗੱਲ ਗਈ ਬਾਲਿਆਂ ਤਾਂ ਪਤਾ ਹੀ ਨਹੀਂ ਸੀ ਕਿ ਸਹਿਬਜ਼ਾਦੇ ਕੌਣ ਹੁੰਦੇ ਬਹੁਤ ਸੂਬੇ ਤਾਂ ਪਤਾ ਹੀ ਨਹੀਂ ਸੀ ਤੇ ਉਹਦੇ ਨਾਲ ਸਾਰੇ ਦੇਸ਼ ਦੇ ਵਿੱਚ ਨਹੀਂ ਵਿਦੇਸ਼ ਦੇ ਵਿੱਚ ਵੀ ਗੱਲ ਗਈ ਬਾਹਰਲੇ ਰਾਜਦੂਤਾਂ ਨੂੰ ਵੇਖ ਦਿੱਤਾ ਕਿ ਕੀ ਗੱਲਾਂ ਸੋ ਚੰਗੀ ਗੱਲ ਕੀਤੀ ਹੈ ਜੇ ਕੋਈ ਚੰਗੀ ਗੱਲ ਕਰਦਾ ਤਾਂ ਸਾਨੂੰ ਚੰਗਾ ਵੀ ਕਹਿ ਦੇਣਾ ਚਾਹੀਦਾ ਪਰ ਪਤਾ ਨਹੀਂ ਕਿਉਂ ਅਸੀਂ ਚੰਗਾ ਕਹਿਣ ਤੋਂ ਸ਼ਰਮ ਮਹਿਸੂਸ ਕਰਦੇ ਹਾਂ ਜਿਹੜੀ ਚੰਗੀ ਗੱਲ ਨੂੰ ਵੀ ਚੰਗੀ ਨਹੀਂ ਕਹਿੰਦੇ ਗੁਰੂ ਘਰ ਤੋਂ GST ਹਟਾਈ ਹੈ ਉਹ ਲੰਗਰ ਹਰ ਤੋਂ ਉਹ ਵੀ ਚੰਗੀ ਗੱਲ ਸੀ ਬਾਹਰੋਂ দান ਆਉਂਦਾ ਸੀ ਉਹ ਤੇ ਟੈਕਸ ਲੱਗਦਾ ਸੀ ਉਹ ਬੰਦ ਕੀਤਾ ਉਹ ਚੰਗੀਆਂ ਗੱਲਾਂ ਕੀਤੀਆਂ ਨੇ ਚੰਗੀਆਂ ਨੂੰ ਤਾਂ ਚੰਗੀਆਂ ਕਹਿ ਦਿਆ ਕਰੀਏ ਸ਼ਾਬਾਸ਼ ਦੇ ਦਿਆ ਕਰੀਏ ਕਿਉਂ ਹਰ ਜ ਨੇ ਆਪਣਾ ਲੱਗਦਾ ਕੁਝ ਨਹੀਂ ਹੋਰ ਫੈ ਰਾਹ ਖੁੱਲ ਜਾਂਦੇ ਨੇ ਜੇ ਜੇ ਆਪਾਂ ਮੂੰਹੋਂ ਕੁਝ ਬੋਲਾਂਗੇ ਨਹੀਂ ਫਿਰ ਕਰਨ ਵਾਲਾ ਵੀ ਸੋਚਦਾ ਵੀ ਕਰੋ ਨਾ ਕਰੋ ਇਹਨਾਂ ਦਾ ਕੋਈ ਫਾਇਦਾ ਤਾਂ ਹੈ ਨਹੀਂ ਇਹਨਾਂ ਨੇ ਕਦੇ ਚੰਗਾ ਤਾਂ ਕਹਿਣਾ ਨਹੀਂ ਇਹਨਾਂ ਨੇ ਕਦੇ ਸਲਾਹਣਾ ਤਾਂ ਹੈ ਨਹੀਂ ਸੋ ਇੰਨਾ ਵੀ ਵੱਡਾ ਦੇ ਰੱਖਿਆ ਕਰੀਏ ਜਾਂ ਬਾਲਾ ਦਾ ਛੋਟਾ ਦੇ ਰੱਖਿਆ ਕਰੀਏ ਇਹ ਗੱਲਾਂ ਕਰਦਿਆ ਕਰੀਏ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਸਾਡਾ ਚੰਗਾ ਹੋਵੇ ਸਾਡਾ ਪਰਿਵਾਰ ਚੰਗਾ ਹੋਵੇ ਅਸੀਂ ਛੋਟੀ ਜੀ ਖੌਮ ਹੈ ਗੁਰੂਆਂ ਨੇ ਸਾਰੋਂ ਸ਼ਕਤੀਆਂ ਬਖਸ਼ੀਆਂ ਨੇ ਗੁਰੂਆਂ ਦਾ ਸਿਰ ਤੇ ਸਾਡੇ ਹੱਥ ਆਉਂਗਾ ਮੰਨਦਾ ਪਰ ਫਿਰ ਵੀ ਜਿਹੜੀ ਦੇਸ਼ ਦੀ ਹਾਕਮ ਹੈ ਜਿਹੜੇ ਦੇਸ਼ ਦੇ ਵਿੱਚ ਤੇ ਰਾਜ ਵੱਡੀ ਤੇ ਉਹਦੇ ਨਾਲ ਸਾਨੂੰ ਪਿਆਰ ਦੇ ਨਾਲ ਰਹਿ ਕੇ ਜਾਰੇ ਪ੍ਰਾਪਤੀਆਂ ਕੀਤੀਆਂ ਜਾ ਸਕੀਆਂ ਲੜਾਈ ਝਗੜੇ ਸੀ ਬਹੁਤ ਕਰਕੇ ਦੇਖ ਲਏ ਸਾਡੇ ਪਿਛਲਿਆਂ ਨੇ ਬਹੁਤ ਕਰਕੇ ਦੇਖ ਲਏ ਹੁਣ ਸਾਨੂੰ ਪ੍ਰਾਪਤੀਆਂ ਜੀ ਹੁਣ ਜਾਂ ਆਓ ਹੁਣ ਦੂਜਾ ਰਾਹ ਪੜਾ ਕੇ ਦੇਖ ਲਈਏ ਸ਼ਾਇਦ ਜੋ ਸਿੱਖ ਕੌਮ ਦੇ ਮਸਲੇ ਨੇ ਉਹ ਸਾਰੇ ਠੀਕ ਹੋ ਜਾਣ ਪੰਜਾਬ ਦੀਆਂ ਜਿਹੜੀਆਂ ਗੱਲਾਂ ਨੇ ਦੋ ਤਿੰਨ ਵੱਡੀਆਂ ਇਹ ਠੀਕ ਹੋ ਜਾਣ ਇਹ ਮੇਰੀ ਬੇਨਤੀ ਹੈ ਸਾਰੀ ਕੌਮ ਨੂੰ ਕਿ ਜਰੂਰ ਹੋ ਸਕਦਾ ਮੈਥੋਂ ਕੋਈ ਐਸੀ ਗੱਲ ਬੋਲੀ ਹੋਵੇ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਉਹਦੇ ਲਈ ਮੈਂ ਖਿਮਾ ਚਾਹੁੰਦਾ ਹਾਂ ਤੇ ਮੈਂ ਆਸ ਕਰਦਾ ਕਿ ਆਹਰ ਉਹਨਾਂ ਕੇ ਸਾਰੇ ਇਸ ਪ੍ਰਧਾਨ ਮੰਤਰੀ ਤੋਂ ਜਿਹਦੇ ਚ ਕੰਮ ਕਰਨ ਦੀ ਸਵਰਥਾ ਵੀ ਹੈ ਫੈਸਲਾ ਕਰਨ ਦੀ ਸਵਰਥਾ ਵੀ ਹੈ ਤੇ ਇਹ ਜਿਹੜੀਆਂ ਜਾਇਜ਼ ਗੱਲਾਂ ਮੰਨ ਵੀ ਸਕਦਾ ਆਪਾਂ ਸਾਰੇ ਮਿਲ ਆਪਦੀ ਕੋਸ਼ਿਸ਼ ਕਰੀਏ ਵਧੀਆ ਇੱਕ ਮੈਮੋਰੰਡਮ ਬਣਾ ਕੇ ਜਿਹੜਾ ਕਿ ਜਾਇਜ਼ ਹੋਵੇ ਜਿਹੜਾ ਦਲੀਲ ਤਰਤ ਹੋਵੇ ਉਹ ਉਹ ਦੇ ਦਲੀਲ ਦੇ ਨਾਲ ਜਿਹੜਾ ਗੱਲ ਕਰਨ ਦੀ ਸ਼ਕਤੀ ਰੱਖਦਾ ਹੋਵੇ ਉਹ ਲੈ ਕੇ ਪ੍ਰਧਾਨ ਮੰਤਰੀ ਦੇ ਕੋਲੇ ਚੱਲੀਏ ਵੋਟਾਂ ਤੋਂ ਬਾਅਦ ਤੇ ਆਪਾਂ ਇਹ ਜਿਹੜੀਆਂ ਜਿਹੜੀਆਂ ਜੈਲ ਗੱਲਾਂ ਉਹ ਮਨਵਾਈਏ ਜਿਹੜੀਆਂ ਉਹਨੇ ਚੰਗੀਆਂ ਗੱਲਾਂ ਕੀਤੀ ਉਹਦਾ ਦਰਵਾਜ਼ਾ ਨਹੀਂ ਕਰੀਏ ਵੈਰਯੂ ਜੀ ਖਾਲਸਾ ਸ੍ਰੀ ਵੈਰਯੂ